ਆਪਾਂ ਚੱਲੀਏ ਫਿਰ। ਮੈਂ ਲੈ ਗਿਆ ਫਿਰ ਪਸੰਦ ਨਹੀਂ ਆਉਂਦੀ ਤੁਹਾਨੂੰ। ਕਿਉਂ ਜੀ? ਤੈਨੂੰ ਥੋੜਾ ਗਿਆ ਮਾਂ।
ਦੇਖੋ ਜੀ, ਅੱਜ ਬਣੂਗੇ ਪਕੌੜੇ।
ਤੇ ਇੱਧਰ ਆ ਗਿਆ ਆਲੂ, ਆਲੂ ਘੀਆ, ਹੋਰ ਕੀ ਆ?
ਕੀ ਆ ਤਾਂ ਸਬਜ਼ੀਆਂ ਮਹਿੰਗੀਆਂ ਬੜੀਆਂ ਆ, ਪਰ ਦੀ ਨਿਆਣੇ ਨੀ ਨੱਕ ਦੇ ਕੇ ਖਾਂਦੇ ਆ ਕਿ ਬੰਦਾ ਕੀ ਕਰੂਗਾ। ਹਾਂਜੀ, ਹੋਰ ਬੇਸਨ ਘੋਲ ਕੇ ਰੱਖਤਾ ਆ।
ਘੋਲ ਕੇ ਰੱਖਤਾ।
ਪੱਲੂ ਕਹਿੰਦੀ ਸੀਗੀ ਆਲੂ ਵਾਲੇ ਗੋਲ ਸਿੰਪਲ ਨਹੀਂ ਬਣਾਣੇ ਜਾਂ ਬੈਂਗਣਾ ਵਾਲੇ, ਬੈਂਗਣਾ ਵਾਲੇ, ਕੁਛ ਬ੍ਰੈਡ ਵਾਲੇ ਤੇ ਆਲੂਆਂ ਵਾਲੇ ਪਕੌੜੇ ਬਣਾ ਲਏ ਆ।
ਤੇ ਮੀਂਹ ਜਲੰਧਰ ਹੈ ਹੀ ਨਹੀਂ ਸੀ ਅੱਜ। ਤੇਰੀ ਪੈਪਸੀ ਪਈ ਆ ਉਹਦੇ ਵਿੱਚ, ਸਾਡੀ ਲਿਮਕਾ ਵੀ ਕੱਢ ਦੀ। ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਹੁਣ।
ਤੇ ਇੱਧਰ ਆਇਆ ਆ ਮੁੰਡਾ। ਹਾਂਜੀ, ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਦੋਨੋਂ ਚੜੇਲਾਂ। ਪਰਾਂਦੇ ਕਰੋ ਮੋਰੇ ਜਰਾ। ਚਲੋ ਯਾਰ, ਚਲੋ ਚਲੋ, ਟਾਈਮ ਨਾ ਖਰਾਬ ਕਰੇ, ਚੱਲੀਆਂ ਵੀਡੀਓ ਬਣਾਉਣ। ਤੇ ਅੱਜ ਮੈਂ ਬਣਾਉਂਗੀ ਨਿਊਟਰੀ ਵਾਲੇ ਚਾਵਲ।
ਤੇ ਇੱਧਰ ਹੋ ਰਹੀ ਆ ਹੁਣ ਰਾਤ ਦੇ ਖਾਣੇ ਦੀ ਤਿਆਰੀ।
ਪਾ ਲਈਏ ਤੇਲ, ਹੁਣ ਇਹਦੇ ਵਿੱਚ ਹਰੀਆਂ ਮਿਰਚਾਂ, ਹਲਦੀ। ਚੱਲ ਨਿਊਟਰੀ ਥੋੜੀ ਸੀਗੀ, ਮੈਂ ਕਿਹਾ ਜਿੰਨੀ ਹੈਗੀ ਉਨੀ ਕੁ ਸਹੀ ਹਨਾ, ਥੋੜੇ ਜ਼ਿਆਦਾ ਸੀਗੇ ਫਿਰ ਮੈਂ ਰੱਖ ਲਏ। ਇੱਕ ਵੱਡਾ ਗਲਾਸ ਪਾਇਆ ਸੀਗਾ, ਮੈਂ ਮਿਣਿਆ ਦੋ ਗਲਾਸ। ਸਿਮ ਤੇ ਆ
ਲਓ ਜੀ ਚਾਵਲ। ਇਹ ਦੇਖਣ ਪਤਾ ਕਿੱਦਾਂ ਲੱਗਦੇ ਇਹ ਵੀਡੀਓ ਵਿੱਚ?
ਮਿੱਠੇ ਚੌਲ।
ਮਿੱਠੇ ਚੌਲ। ਨੀਂਦ ਆਉਣ ਡਈ ਆ। ਮਹਿੰਦੀ ਵਾਕਈ ਬਹੁਤ ਸੋਹਣੀ ਬਣਾਈ ਆ।
ਬਹੁਤ ਵਾਕਈ ਮਹਿੰਦੀ ਤਾਂ ਬਹੁਤ ਸੋਹਣੀ ਲਾਉਂਦੇ ਆ।
ਹਾਂ, ਤੁਸੀਂ ਕਰੋ ਬਲੌਗ the and ਪਹਿਲਾਂ ਨਵੇਂ ਬਲੌਗ 'ਚ।
ਤੇ ਨਵੇਂ ਵਲੌਗ 'ਚ।
ਲਓ ਜੀ ਆਪਾਂ ਆ ਗਏ ਆ ਜੀ ਫੇਰ ਇੱਕ ਵਧੀਆ ਜਿਹਾ ਬਲੌਗ ਤੁਹਾਡੇ ਲਈ ਲੈ ਗਏ ਨਾਸ਼ਤੇ ਦੇ ਨਾਲ। ਹਾਂਜੀ, ਕਰੋ ਜੀ ਬਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDRA VLOGS 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਚਲੋ ਜੀ, ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਫੇਰ ਨਾਸ਼ਤੇ ਤੋਂ, ਹਮੇਸ਼ਾ ਦੀ ਤਰ੍ਹਾਂ ਅਸੀਂ ਨਾਸ਼ਤੇ ਤੋਂ।
ਨਾਸ਼ਤੇ ਤੋਂ। ਔਰ ਜੀ ਪੂੜੇ ਤੇ ਨਾਲ ਪਰੌਂਠੀਆਂ, ਨਾਲ ਲਾਇਆ ਟੀਵੀ ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ। ਟਾਈਮ ਹੋ ਗਿਆ ਜੀ ਸਾਢੇ ਬਾਰਾਂ ਤੇ ਸਫਾਈਆਂ ਸਫੂਈਆਂ ਸਾਡੀਆਂ ਸਾਰੀਆਂ ਹੋ ਗਈਆਂ ਜੀ। ਤੇ ਹਾਂਜੀ, ਤੁਸੀਂ ਕੀ ਪੈਸੇ ਚੱਕੀ ਫਿਰਦੇ? ਅੱਛਾ ਅੱਛਾ ਅੱਛਾ, ਆਪਾਂ ਚੱਲੀਏ ਫਿਰ ਸਬਜ਼ੀ ਭਾਜੀ ਲੈਣ।
ਆਂਟੀ ਨੂੰ ਹਾਂ ਠੀਕ ਹੈ, ਕਰੋ
ਮੈਂ ਜਾਣਾ ਤਾਂ ਪੈਣਾ ਸਬਜ਼ੀ ਮੈਂ ਫਿਰ ਜੇ ਮੈਂ ਸਬਜ਼ੀ ਮੈਂ ਲੈ ਗਿਆ ਫਿਰ ਪਸੰਦ ਨਹੀਂ ਆਉਂਦੀ ਤੁਹਾਨੂੰ। ਕਿਉਂ ਜੀ? ਫਿਰ ਤੁਸੀਂ ਕਹਿੰਦੇ ਆ ਇੱਦਾਂ ਨਹੀਂ ਸਹੀ, ਉੱਦਾਂ ਨਹੀਂ ਸਹੀ। ਤੇ ਸਬਜ਼ੀ ਲੈਣ ਤਾਂ ਜਾਣਾ ਹੀ ਪੈਣਾ ਨਾਲ ਮੇਰੇ।
ਯਾਰ ਕੀ ਆ, ਮੀਂਹ ਦੇ ਵਿੱਚ ਜਾਣ ਜੀ ਨਹੀਂ ਕਰਦਾ ਮੇਰਾ ਤਾਂ।
ਗਿੱਲਾ ਗਿੱਲਾ ਜਿਹਾ ਹੈਗਾ ਨਾ ਤਾਂ।
ਗਿੱਲਾ ਗਿੱਲਾ ਤਾਂ ਹੈਗਾ ਆਂਟੀ, ਹੁਣ ਕੀ ਕਰੀਏ? ਹੁਣ ਜੇ ਮੈਂ ਲੈ ਕੇ ਆਵਾਂ ਸਬਜ਼ੀ ਫਿਰ ਪਸੰਦ ਨਹੀਂ ਆਉਂਦੀ, ਫਿਰ ਕਹਿੰਦੇ ਸਹੀ ਨਹੀਂ ਲਿਆਂਦੀ।
ਕੱਲ ਮੈਂ ਨਹਾ ਕੇ ਗਈ ਆ, ਨਾ ਨਾ ਪਾਣੀ ਹੋਆ।
ਚਲੋ ਬਣੇ ਰਹੀਓ ਬਲੌਗ ਨਾਲ ਜੀ, ਲੈ ਕੇ ਆਨੇ ਸਬਜ਼ੀ ਭਾਜੀ। ਤੇ ਆਂਟੀ ਤੁਸੀਂ ਪੀਓ ਚਾਹ ਤੇ ਆਏ ਅਸੀਂ ਫਿਰ। ਮਾਂ ਹੈ ਮਾਂ, ਆਏ ਅਸੀਂ।
ਮੈਂ ਤੁਸੀਂ ਕਹੇ ਮਾਮਾ
ਚੱਲ ਤੈਨੂੰ ਥੋੜ੍ਹਾ ਕਿਹਾ ਮਾਂ, ਮੈਂ ਮਾਂ ਨੂੰ ਕਿਹਾ ਹਾਂ ਮਾਂ, ਤੈਨੂੰ ਕਿਹਾ ਚੱਲ ਚੱਲੀਏ ਆਪਾਂ।
ਜੀ ਇੱਧਰ ਟਾਈਮ ਇੱਕ ਵੱਜ ਗਿਆ ਆ ਤੇ ਇੱਧਰ ਆ ਗਿਆ ਕਿਚਨ 'ਚ ਤੇ ਇੱਧਰ ਬਣਦੀ ਪਈ ਆ ਚਾਹ।
ਤੇ ਹੋਰ ਕੀ ਆ, ਅੱਜ ਬਣਾਵਾਂਗੇ ਪਕੌੜੇ।
ਹਾਂਜੀ।
ਬੈਂਗਣ ਲਿਆਏ ਮੈਂ ਨਾ, ਦੋ ਇੱਕ ਲਿਆਣਾ ਸੀ ਬੈਂਗਣ, ਦੋ ਤਾਂ ਲੈ ਕੇ ਆਈ ਆ। ਮੈਂ ਕਿਹਾ ਕਿਸੇ ਵੇਲੇ ਖਾਣਾ ਨਿਕਲ ਜਾਂਦਾ ਆ ਨਾ। ਓਏ
ਹੂੰ ਓਏ ਕਿੱਧਰ ਭਾਜੀ?
ਸ਼ਾਮ ਲਈ ਬਣਾਉਣ ਲਈ ਲੈ ਕੇ ਆਏ ਆ ਘੀਆ, ਸ਼ਾਮੀ ਘੀਆ ਬਣਾਵਾਂਗੇ,
ਬਸ ਕਿੱਧਰ ਭਾਜੀ? ਖੀਆ। ਤੇ ਇੱਧਰ ਬੈਠੇ ਹੋਏ ਆ ਦਾਦੀ ਤੇ ਇੱਧਰ ਆ ਗਿਆ ਆਲੂ, ਆਲੂ ਘੀਆ, ਹੋਰ ਕੀ ਆ?
ਸ਼ਾਮ ਨੂੰ ਬਣਾਵਾਂਗੇ ਘੀਆ।
ਬਸ ਬਸ, ਚਲੋ ਠੀਕ ਆ।
ਹਾਂ, ਇਹਨੂੰ ਛਿੱਲ ਕੇ ਕੱਟ ਕੇ ਰੱਖਦੇ ਹਾਂ, ਛਿੱਲ ਕੇ ਕੱਟ ਕੇ ਰੱਖਦੇ ਹਾਂ, ਰੱਖ ਦੋ।
ਚਲੋ ਬਣਦੀ ਪਈ ਆ ਚਾਹ ਤੇ ਪੀ ਲਈਏ ਚਾਹ ਫਿਰ।
ਸਫਾਈਆਂ ਸਫਾਈਆਂ ਹੋ ਗਈਆਂ ਆ ਸਾਡੇ ਸਾਰੀਆਂ।
ਹੋਰ ਹੋਰ ਕੀ। ਤੇ ਇੱਧਰ ਬਣਦੀ ਪਈ ਆ ਚਾਹ।
ਚਾਹ ਪੀਂਦੇ ਆ ਤੇ ਫਿਰ ਬਾਕੀ ਕੰਮ ਕਰਦੇ ਆ।
ਗਾਇਜ਼ ਰੇਟ ਮਾਈ ਚਾय, ਕਿਤਨੀ ਰੇਟ ਦੋਗੇ ਇਸਕੋ?
ਚਲੋ ਲੈ ਕੇ ਆ ਫਿਰ ਚਾਹ ਤੂੰ।
ਮਾਸੀ ਦੱਸੋ ਕਿੰਨੀ ਰੇਟ ਦਓਗੇ ਮੇਰੀ ਚਾਹ ਨੂੰ? ਦੇਖ ਕਿੰਨੀ ਸੋਹਣੀ ਲੱਗਦੀ ਹੈ।
ਪੀ ਕੇ ਦੇਖਦੀ ਆ, ਪੀ ਕੇ ਦੇਖਦੀ ਆ, ਪੀ ਕੇ ਸਵਾਦ ਹੁੰਦੀ ਚਾਹ।
ਉਹਦਾ ਸਵਾਦ ਹੁੰਦੀ ਤਾਂ ਦੱਸਿਓ। ਪੱਕਾ?
ਹਾਂ,
ਚਲ ਠੀਕ ਆ ਫਿਰ। ਇੱਧਰ ਸਵਾ ਇੱਕ ਹੋ ਗਿਆ ਤੇ ਇੱਧਰ ਚਾਹ ਬਣ ਗਈ ਆ।
ਹੋਰ ਚਾਹ ਪੀਣ ਲੱਗੀ ਆ, ਚਾਹ ਚ ਘੇ ਪਾ ਕੇ।
ਪੀਤੀ ਚਾਹ? ਹੂੰ, ਚਾਹ 'ਚ ਪਾਇਆ ਆ ਘੇ।
ਹਾਂ,
ਮੇਰੀ ਤਾਂ ਸਿੰਪਲ ਹੀ ਆ। ਚਲੋ ਪੀਏ ਫਿਰ ਤੇ ਦੱਸੋ ਕਿੱਦਾਂ ਦੀ ਬਣੀ ਆ ਬਈ।
ਪੀ ਕੇ ਦੱਸਦੇ ਆ ਵਿੱਚ।
ਹੂੰ, ਚਲੋ। ਇੱਧਰ ਕੱਟਦੇ ਪਿਆ ਸ਼ਾਮ ਵਾਸਤੇ ਘੀਆ।
ਹੋਰ ਮੈਂ ਘੀਆ ਲੈ ਕੇ ਆਈ ਸੀਗੀ, ਮੈਂ ਕਿਹਾ ਚੱਲ ਅੱਜ ਘੀਆ ਬਣਾਦੇ ਆ ਬੜੀ ਪਾ ਕੇ, ਬੜੀ ਪਾ ਕੇ ਘੀਆ ਬਣਾ ਲੈਂਦੇ ਆ ਸ਼ਾਮ ਨੂੰ।
ਹਾਂ, ਬੜੀ ਪਾ ਕੇ।
ਪੱਲੂ ਦੇਖੀ ਜਾ, ਪੱਲੂ ਨੂੰ ਕੱਲ ਛੁੱਟੀ ਆ, ਟਿਫਨ ਨਹੀਂ ਲੈ ਕੇ ਜਾਣਾ।
ਵਾਹ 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 ਵਾਹ। ਹੂੰ
ਜੇ ਨਾ ਵੀ ਉਹਨੇ ਕੁਝ ਖਾਣਾ ਹੋਊਗਾ ਵੀ ਦੇਖ ਲਵਾਂਗੇ ਉਹਦੇ ਲਈ, ਹਨਾ ਮੰਮੀ?
ਹੂੰ
ਦੁਪਹਿਰੇ ਪਕੌੜੇ ਬਣਾਵੇ, ਪਤਾ ਕਿ ਸਬਜ਼ੀਆਂ ਬਣਾਵੇ ਵੀ, ਇੱਕ ਤਾਂ ਸਬਜ਼ੀਆਂ ਮਹਿੰਗੀਆਂ ਬੜੀਆਂ ਆ, ਉੱਤੋਂ ਦੀ ਮੰਮੀ ਸਬਜ਼ੀਆਂ ਮਹਿੰਗੀਆਂ, ਉੱਪਰ ਦੀ ਨਿਆਣੇ ਨੀ ਨੱਕ ਦੇ ਕੇ ਖਾਂਦੇ ਹੈਗੇ, ਬੰਦਾ ਕੀ ਕਰੂਗਾ?
ਹੂੰ।
ਅਰਬੀ, ਸ਼ਿਮਲਾ ਮਿਰਚ, ਬੈਂਗਣ, ਬੈਂਗਣੀ, ਆਹੀ ਕੁਛ ਆ, ਘੀਆ, ਕੱਦੂ, ਹਲਵਾ, ਬਸ ਆਹੀ ਆ। ਚਲੋ ਬਣਾ ਲੈਣਾ ਸ਼ਾਮ ਨੂੰ ਘੀਆ, ਦੇਖੀ ਜਾਓ।
ਚਲੋ ਪੀ ਲਓ ਚਾਹ। ਤੇ ਇੱਧਰ ਬਣਦਾ ਪਿਆ ਘੀਆ, ਕੱਟ ਕੱਟ ਹੁੰਦਾ ਪਿਆ ਆ, ਬਣਦਾ ਨਹੀਂ ਪਿਆ, ਬਣੂਗਾ ਤਾਂ ਸ਼ਾਮ ਨੂੰ ਹਲੇ। ਚਲੋ ਫਿਰ ਮਿਲਦੇ ਆ ਹਨਾ।
ਚਲੋ
ਲਓ ਜੀ, ਇੱਧਰ ਬੇਸਨ ਕਰਤਾ ਘੋਲ ਕੇ ਰੱਖਤਾ।
ਹਾਂਜੀ, ਹੋਰ ਬੇਸਨ ਘੋਲ ਕੇ ਰੱਖਤਾ ਆ, ਠੀਕ ਆ। ਆਲੂ ਲੱਗੀਆਂ ਛਿੱਲਣ। ਪੱਲੂ ਕਹਿੰਦੀ ਸੀਗੀ ਆਲੂ ਵਾਲੇ ਗੋਲ ਤੇ ਲੰਬੇ ਵਾਲੇ, ਕੱਲੇ ਆਲੂ ਵਾਲੇ ਸਿੰਪਲ ਨਹੀਂ ਬਣਾਉਣੇ ਜਾਂ ਬੈਂਗਣਾ ਵਾਲੇ। ਬ੍ਰੈਡ ਲੈ ਕੇ ਆਈ ਆ, ਕਿਸੇ ਵੇਲੇ ਬੇਸਨ ਬਚ ਜਾਂਦਾ ਆ ਤੇ ਮੈਂ ਇੱਕ ਦੋ ਬ੍ਰੈਡ ਵਾਲੇ ਬਣ ਜੂਗੇ। ਤੇ ਹੁਣ ਮੈਂ ਇਹਨਾਂ ਨੂੰ ਕਰ ਲਵਾਂ, ਆਲੂਆਂ ਆਲੂਆਂ ਨੂੰ ਕੱਟ ਲਵਾਂ ਸਾਰਿਆਂ ਨੂੰ, ਸਾਰਾ ਸਮਾਨ ਤਿਆਰ ਕਰਕੇ ਫਿਰ ਤੁਹਾਨੂੰ ਦਿਖਾਲਦੇ ਆ ਤੇ ਫਿਰ ਬਣਾਉਂਦੇ ਆ।
ਹਾਂਜੀ, ਹੋ ਗਈ ਤਿਆਰੀ?
ਇੱਕ ਬੈਂਗਣਾ ਵਾਲਾ ਬਣਾ ਲੈਂਦੀ ਆ। ਹੋਰ
ਓਕੇ।
ਵੀ ਬੜੇ ਆ ਬੈਂਗਣਾ ਦੇ ਵਿੱਚ, ਇੱਕੋ ਹੀ ਬਣਾਉਂਦੇ ਆ ਬੈਂਗਣਾ ਵਾਲਾ,
ਹਾਂ, ਠੀਕ ਆ।
ਬਾਕੀ ਆਲੂਆਂ ਵਾਲੇ ਬਣਾ ਲੈਂਦੇ ਆ, ਹਨਾ।
ਠੀਕ ਆ, ਤੇ ਇੱਧਰ ਆਲੂ ਵੀ ਕੱਟ ਕੇ ਰੱਖ ਲਏ ਆ ਤੁਸੀਂ?
ਹੋਰ ਕੀ,
ਦਿਖਾਓ ਜਰਾ ਉੱਧਰ।
ਆਹ ਕੱਟ ਲਏ ਗੋਲ ਤੇ ਆ ਲੰਬੇ ਆਲੂ।
ਠੀਕ ਆ, ਤੇ ਬੇਸਨ ਵੀ ਤਿਆਰ ਆ ਹਨਾ?
ਹੋਰ ਕੀ, ਫੁੱਲ ਗਿਆ ਕਾਫੀ, ਹੁਣ ਲੱਗੀ ਕੜਾਹੀ ਰੱਖਣ ਬਸ ਉੱਪਰ ਮੈਂ
ਠੀਕ ਆ ਠੀਕ ਆ, ਚਲੋ ਕੱਟ ਲਓ ਫਿਰ।
ਬਣਾਉਂਦੇ ਆ।
ਮਾਸੜ ਜੀ ਵੀ ਗਏ ਆ ਪਲਕ ਨੂੰ ਲੈਣ ਹਨਾ?
ਹੋਰ ਪਲਕ ਨੂੰ ਲੈਣ ਲਗੋ ਦੀ ਮੀਂਹ ਆ ਜਾਂਦਾ ਕਦੀ ਹਟ ਜਾਂਦਾ ਆ।
ਮੀਂਹ ਆ ਜਾਂਦਾ ਕਦੀ ਹਟ ਜਾਂਦਾ ਆ, ਪਤਾ ਹੀ ਨਹੀਂ ਲੱਗਦਾ ਕੁਛ ਮੀਂਹ ਦਾ। ਚਲੋ ਫਿਰ ਕਰ ਲਓ, ਫਿਰ ਆਪਾਂ ਮਿਲਦੇ ਆ ਹਨਾ, ਦਿਖਾਉਂਦੇ ਆ।
ਹੋਰ
ਲਓ ਜੀ, ਬਣ ਗਈ।
ਬੈਂਗਣਾ ਵਾਲੇ ਮੈਂ ਕਿਹਾ ਬਣਾਉਣੇ ਸ਼ੁਰੂ ਕਰਨਾ ਫਿਰ ਹਨਾ, ਆ ਜਾਣਾ ਪਲਕ ਨੇ।
ਆਹ ਬਹੁਤ ਸੋਹਣੇ ਲੱਗਦੇ ਜਿਹੜੇ ਡੰਡੀ ਵਾਲੇ ਹੁੰਦੇ ਆ ਨਾ।
ਮਾਸੜ ਜੀ ਨੂੰ ਪਸੰਦ ਆ ਵਾਲੇ।
ਹਾਂ, ਉਦਾਂ ਤਾਂ ਮੈਂ ਮੀਂਹ ਕਰਕੇ ਫਿਰ ਪੱਲੂ ਕਹਿੰਦੀ, ਮੈਂ ਪੱਲੂ ਨੂੰ ਪੁੱਛਿਆ, ਮੈਂ ਕਿਹਾ ਪੱਲੂ ਕੀ ਬਣਾਵਾਂ? ਕਹਿੰਦੀ ਬਣਾ ਲਓ ਕੁਛ ਵੀ। ਮੈਂ ਕਿਹਾ ਪਕੌੜੇ ਬਣਾ ਲਵਾਂ?
ਹੂੰ।
ਕਹਿੰਦੀ ਬਣਾ ਲਓ ਫਿਰ।
ਖਾ ਲੈਂਦੀ ਪਕੌੜੇ ਖੁਸ਼ ਹੋ ਕੇ।
ਮੈਂ ਕਿਹਾ ਫਿਰ ਚਲੋ ਬਣਾ ਲੈਂਦੇ ਆ।
ਚਲੋ
ਹੋਰ
ਚਲੋ ਬਣਾ ਲਓ ਫਿਰ, ਆਉਣ ਵਾਲੀ ਹੈ ਪੱਲੂ ਵੀ ਹਨਾ।
ਹੋਰ ਕੀ, ਆਲੂਆਂ ਵਾਲੇ ਆਲੂ ਜ਼ਿਆਦਾ ਜੇ ਜ਼ਿਆਦਾ ਹੋਏ ਤਾਂ ਥੋੜੇ ਬਣਾ ਲੈਣੇ ਨਾ ਆਲੂਆਂ ਵਾਲੇ, ਸਾਰੇ ਨਹੀਂ ਬਣਾਉਣੇ ਹੈਗੇ।
ਫਿਰ ਮਿਲਦੇ ਆ। ਠੀਕ ਹੈ, ਠੀਕ ਹੈ। ਹਾਂਜੀ, ਚਲੋ ਠੀਕ ਹੈ ਫਿਰ ਹਨਾ, ਮਿਲਦੇ ਆ।
ਹੋਰ ਹਾਂਜੀ, ਲਓ ਜੀ, ਇੱਧਰ ਕੁਛ ਬ੍ਰੈਡ ਵਾਲੇ ਆਹੀ ਇੰਨੇ ਕੁ ਤੇ ਆਲੂਆਂ ਵਾਲੇ ਤੇ ਵਿੱਚ ਬੈਂਗਣਾਂ ਵਾਲੇ ਪਕੌੜੇ ਬਣਾ ਲਏ ਆ। ਕੱਟ ਕਰਾਂ ਗੈਸ ਜਰਾ ਕੁ। ਤੇ ਇੱਧਰ ਟਾਈਮ ਦੇਖੋ ਜੀ, ਤਿੰਨ ਵੱਜ ਗਏ ਆ ਤੇ ਹਜੇ ਤੱਕ ਆਏ ਨਹੀਂ ਹੈਗੇ, ਆਉਣ ਵਾਲੇ ਆ, ਮੀਂਹ ਹਟ ਗਿਆ ਆ। ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ ਜੀ।
ਲਓ ਜੀ, ਟਾਈਮ ਹੋ ਗਿਆ ਜੀ ਪੌਣੇ ਤਿੰਨ ਤੇ ਪਲਕ ਨੂੰ ਲੈ ਕੇ ਆਪਾਂ ਆ ਗਏ ਆ। ਹਾਂਜੀ ਪਲਕ ਜੀ, ਕਿੱਦਾਂ ਬਣ ਗਏ ਪਸੰਦ ਦੇ ਪਕੌੜੇ ਫੇ?
ਹਾਂ, ਆਹੋ ਬਣ
ਹੋਰ
ਤੇ ਮੀਂਹ ਜਲੰਧਰ ਹੈ ਹੀ ਨਹੀਂ ਸੀ ਅੱਜ।
ਬਿਲਕੁਲ ਵੀ ਨਹੀਂ।
ਅੱਛਾ, ਇੱਥੇ ਵੀ ਹਟ ਗਿਆ ਸੀ ਤੁਸੀਂ ਗਏ ਆ ਨਾ?
ਹਾਂ, ਨਹੀਂ ਨਹੀਂ ਹਟ ਤਾਂ ਗਿਆ ਸੀਗਾ, ਜਲੰਧਰ ਪਿਆ ਹੀ ਨਹੀਂ।
ਨਹੀਂ, ਸਵੇਰ ਦਾ ਨਹੀਂ ਪਿਆ।
ਅੱਛਾ,
ਆਹੋ, ਇੱਥੋਂ ਜੇ ਮੈਂ ਸਕੂਟਰੀ ਚੱਲ ਜਾਂਦਾ ਨਾ,
ਕੱਲ੍ਹ ਵਾਲੇ ਵਲੌਗ 'ਚ ਮੈਂ ਆਈ ਨਹੀਂ ਗਾਇਸ।
ਆ ਕੱਲ ਵਾਲੇ ਬਲੌਗ ਚ ਆਈ ਨਹੀਂ, ਮੈਂ ਸਕੂਟਰੀ ਚੱਲ ਜਾਂਦਾ ਤਾਂ ਵੀ ਸਹੀ ਰਹਿਣਾ ਸੀਗਾ।
ਵੇਖਿਆ ਤੇ ਮੰਮੀ ਵਲੌਗ ਮੈਂ ਆਈ ਨਹੀਂ, ਪੂਰੇ ਪੂਰੇ ਵਲੌਗ 'ਚ ਨਹੀਂ ਆਈ।
ਕਿਉਂ ਤੂੰ ਕਾਹਤੇ ਨਹੀਂ ਆਈ? ਕਿਉਂ
ਲੈ ਆਈ ਨਹੀਂ, ਲੈ ਆਈ ਨਹੀਂ, ਲੈ ਆਈ ਨਹੀਂ, ਲੈ ਆਈ।
ਕੱਲ ਆਈ ਨਹੀਂ, ਇਹ ਆਪਣੇ ਅੰਦਰ ਵੜੀ ਰਹੀ ਹੈ, ਕੋਈ ਬਾਹਰ ਹੀ ਨਹੀਂ ਨਿਕਲੀ, ਲੈ ਆਈ ਨਹੀਂ ਕਹਿੰਦੀ।
ਉਹ ਲੰਬੀ ਲੰਬੀ ਬਣਾਈ ਆ।
ਹਾਂ, ਮੈਂ ਤਾਂ ਥੋੜੇ ਜਿਹੇ ਬਣਾਵਾਂ ਹੁਣ
ਚੱਲ ਅੱਜ ਲੈ ਲਾਂਗੇ ਇਹ,
ਨਹੀਂ, ਆਹ ਲੰਬੀ
ਹੈ।
ਮੈਂ ਕਿਹਾ ਅੱਜ ਲੈ ਲਾਂਗੇ ਬਲੌਗ 'ਚ,
ਲੰਬੀ ਜੇ।
ਉਹ ਕੀ ਕਹਿੰਦੇ ਪਾਪਾ, ਪਹਿਲਾਂ ਗੱਲ
ਹਾਂ,
ਅੱਜ ਲੈ ਲਾਂਗੇ ਬਲੌਗ 'ਚ, ਨਹੀਂ ਆਈ ਤਾਂ।
ਸੁਣਿਆ ਕਰੋ। ਹਰਮਨ ਚਲ ਗਿਆ ਆ।
ਚਲਾ ਗਿਆ, ਚਲੋ ਠੀਕ।
ਹੋਰ ਕਹਿੰਦਾ ਉਧਰ ਖਰੜ ਵੀ ਨਹੀਂ ਮੀਂਹ ਪੈਂਦਾ ਹੈਗਾ ਤੇ ਜਲੰਧਰ ਵੀ ਹੈ ਨਹੀਂਗਾ, ਫੋਨ ਆਇਆ ਸੀ ਕਿਸੇ ਦਾ।
ਹਾਂ, ਇੱਧਰ ਜਲੰਧਰ ਵੀ ਹੈ ਨਹੀਂ ਸੁੱਕਾ ਆ। ਹਾਂ ਚਲੋ ਕੋਈ ਨਹੀਂ,
ਗਾਇਸ ਮਿਲ ਕੇ ਵੀ ਨਹੀਂ ਗਿਆ।
ਓਹੋ, ਤੁਸੀਂ ਲੇਟ ਹੋਣਾ, ਮੈਂ ਲੇਟ ਹੋ ਜਾਣਾ, ਹਨੇਰਾ ਹੋ ਜਾਣਾ ਆ, ਟਾਈਮ ਨਾਲ ਜਾਵੇ ਫਿਰ।
ਤੁਸੀਂ ਆਪਾਂ ਲੇਟ ਹੋ ਜਾਣਾ, ਉਹਨੇ ਲੇਟ ਹੋ ਜਾਣਾ ਇਹਨਾਂ ਪੁੱਤ, ਫਿਰ ਟਾਈਮ ਨਾਲ ਜਾਵੇ, ਟਾਈਮ ਨਾਲ ਪਹੁੰਚੇ ਉਹ।
ਪਤਾ ਕੀ, ਮੀਂਹ ਕਣੀ ਦਾ ਟਾਈਮ ਆ, ਤੁਹਾਨੂੰ ਪਤਾ ਹੀ ਆ, ਚਲਾਈ ਵੀ ਉਦਾਂ ਦੀ ਆ ਫਿਰ।
ਹਾਂ ਬਿਲਕੁਲ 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 ਬਿਲਕੁਲ। ਲਓ ਜੀ ਇੱਧਰ ਲਾ ਜੀ ਪਕੌੜਿਆਂ ਦੇ, ਆਏ ਹਾਏ ਹਾਏ ਹਾਏ, ਕੀ ਬਾਤ ਹੈ। ਚਲੋ ਬਣੇ ਰਹੀਓ ਬਲੌਗ ਨਾਲ, ਖਾਂਦੇ ਆ ਪਕੌੜੇ ਜੀ। ਇੱਧਰ ਆ ਗਏ ਆ ਜੀ ਗਰਮਾ ਗਰਮ ਪਕੌੜੇ, ਨਾਲ ਲਿਆਂਦਾ ਜੀ ਆਪਾਂ ਚੰਕੀ ਚਾਟ ਮਸਾਲਾ। ਤੇ ਹਾਂਜੀ ਤਿਆਰੀ ਹੋ ਜੀ?
ਆ ਲੈ ਕੇ
ਚਲੋ ਆ ਜਾਓ।
ਮੰਮਾ ਬਹੁਤ ਘੈਂਟ ਹੈ।
ਲਓ ਜੀ ਚਟਣੀ ਖਾ ਲੈ।
ਮੈਂ ਖਾਂਦੀ ਪਈ ਹਾਂ।
ਹਾਂ ਹਾਂ, ਤੇਰੀ ਪੈਪਸੀ ਪਈ ਆ ਉਹਦੇ ਵਿੱਚ,
ਘੈਂਟ ਦੀ ਦੀ।
ਸਾਡੀ ਲਿਮਕਾ ਵੀ ਕੱਢ ਦੀ,
ਯਾਰ ਗਰਮ ਨਹੀਂ ਹੈਗੀ, ਆਈਸ ਪਾ ਕੇ ਯਾਰ ਪਾਣੀ
ਕੋਈ ਹੈਗੀ ਲਿਪਸਟਿਕ
ਰੱਖ ਦੇ ਇੱਥੇ।
ਪਾਣੀ ਹੋ ਜਾਂਦੀ ਆ।
ਉਹਨਾਂ ਦੇ ਲੱਗਦਾ ਫਿਰ ਲੱਭ ਦਿੰਦੇ ਆ ਹਨਾ।
ਚਲੋ ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਹੁਣ ਖਾ ਪੀ ਕੇ ਪਕੌੜੇ ਤੇ ਹੁੰਦੇ ਆ ਵਿਹਲੇ
ਲਾ ਲਾ ਲਾ
ਮੈਂ ਨਹੀਂ ਬਾਤ ਹੱਥ ਧੋ ਕੇ।
ਜੀ। ਇੱਧਰ ਲਓ ਜੀ ਲਿਮਕਾ। ਤੇ ਕਿਹੜੇ ਕਿਹੜੇ ਬਣਾਏ ਆ ਜੀ?
ਬੈਂਗਣਾ ਵਾਲੇ ਆ।
ਆਲੂ ਵਾਲੇ ਆ, ਬੈਂਗਣ ਵਾਲੇ ਆ ਤੇ ਬ੍ਰੈਡ ਵਾਲੇ ਵੀ ਬਣਾਏ ਆ।
ਹਾਂ, ਬ੍ਰੈਡ ਵਾਲੇ ਵੀ। ਹਾਂ,
ਚਲੋ ਠੀਕ ਹੈ ਜੀ, ਓਕੇ ਜੀ। ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਹੁਣ।
ਆ ਲਓ ਜੀ ਪਕੌੜੇ ਖਾਓ।
ਹਾਂ, ਜਿਹਨੇ ਖਾਣੇ ਸਾਡੇ ਘਰ ਆ ਸਕਦਾ ਜੀ, ਉਹਨੂੰ ਖਵਾ ਸਕਦੇ ਆ, ਕਿਉਂਕਿ ਅੱਜ ਖਾਦੇ ਜਾਣੇ, ਅੱਜ ਮੁੱਕ ਜਾਣੇ ਆ।
ਹੋਰ ਕੀ, ਬਿਲਕੁਲ
ਕੱਲ੍ਹ ਨੂੰ ਜੇ ਬੰਦਾ ਆਊਗਾ ਨਾ ਤੇ ਆਪਾਂ ਤਾਜ਼ੇ ਬਣਾ ਕੇ ਖਵਾਵਾਂਗੇ, ਜੇ ਕੋਈ ਆ ਸਕਦਾ ਤੇ।
ਬਿਲਕੁਲ ਬਿਲਕੁਲ।
ਹਾਂ ਚਲੋ ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਉਹ ਖਾਓ ਚੰਕੀ ਚਾਟ ਮਸਾਲਾ ਬਹੁਤ ਸੋਹਣਾ ਲੱਗਦਾ।
ਪਾਨਾ ਪਾਨਾ ਮੈਂ। ਲਓ ਜੀ ਮੌਸਮ ਦੇਖੋ ਜੀ ਉੱਪਰ ਐਨ ਐਦਾਂ ਦਾ ਮੌਸਮ ਹੋਇਆ ਸੀ, ਕੱਪੜੇ ਜਦੋਂ ਤੁਸੀਂ ਪਾ ਕੇ ਗਏ ਆ ਨਾ ਅੰਦਰ, ਉਦੋਂ ਬਾਅਦ ਫਿਰ ਮੀਂਹ ਪਿਆ, ਧੁੱਪ ਨਿਕਲ ਆਈ ਬਾਅਦ ਚੋਂ। ਲਓ ਜੀ ਇੱਧਰ ਕਣਕ, ਤੇ ਹੁਣ ਮੈਨੂੰ ਲੱਗਦਾ ਨਹੀਂ ਹੈਗਾ ਵੀ ਮੀਂਹ ਆਊਗਾ। ਪਿਆ ਵੀ ਬੜਾ ਮੀਂਹ ਵੀ, ਸਾਰੇ ਪਾਸੇ ਗਿੱਲਾ ਗਿੱਲਾ ਹੀ ਹੋਇਆ ਪਿਆ ਆ।
ਲੱਗਦਾ ਨਹੀਂ ਪਰ ਆ ਜਾਣਾ ਹੈ।
ਕੁਛ ਨਹੀਂ ਕਹਿ ਸਕਦੇ।
ਕੁਛ ਨਹੀਂ ਕਹਿ ਸਕਦੇ ਇਹਦੇ ਬਾਰੇ,
ਹਾਂ, ਮੈਂ ਕਿਹਾ ਸਾਰੇ ਪਾਸੇ ਸਾਰੇ ਪਾਸੇ ਗਿੱਲਾ ਗਿੱਲਾ ਹੋਇਆ ਪਿਆ ਆ।
ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ।
ਹਾਂ, ਤੇ ਚਲੋ ਕਰ ਲਓ ਕੱਪੜੇ ਕੁਪੜੇ ਬਾਹਰ ਬਾਹਰ ਪਾ ਦੇਣੇ ਕੱਪੜੇ ਜੇ ਹੁਣ।
ਮੈਂ ਕਿਹਾ ਹਵਾ ਫੇਰ ਜੂਗੀ, ਨਾ ਫੇਰੂਗੀ ਤਾਂ ਫੇਰ ਸਿੱਲੇ ਸਿੱਲੇ ਜੇ ਪਏ ਆ।
ਚਲੋ ਠੀਕ ਠੀਕ ਠੀਕ। ਚਲੋ ਜੀ, ਬਣੇ ਰਹੀਓ ਬਲੌਗ ਨਾਲ ਜੀ। ਚੱਲਦੇ ਆ ਥੱਲੇ, ਅਸੀਂ ਵੀ ਜਾਂਦੇ ਆ ਦੁਕਾਨ ਤੇ ਹੁਣ, ਤੇ ਮਿਲਦੇ ਆ ਫਿਰ ਆ ਕੇ ਛੇ ਵਜੇ। ਛੇ ਵਜੇ ਆਉਂਗਾ ਮੈਂ। ਹੈਂ।
ਲਓ ਜੀ, ਟਾਈਮ ਇੱਧਰ ਸਾਢੇ ਚਾਰ ਹੋ ਗਏ ਆ ਤੇ ਇੱਧਰ ਆਇਆ ਆ ਮੁੰਡਾ। ਹਾਂਜੀ, ਇੱਧਰ ਦੇਖੋ, ਇੱਧਰ ਤਿਆਰ ਹੋਈਆਂ। ਓਏ ਰੋਲਾ ਨਾ ਪਾਓ, ਦਿਖਾਓ ਦੋਨਾਂ ਨੇ ਖੜੀਆਂ ਹੋ ਕੇ। ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਦੋਨੋਂ ਚੜੇਲਾਂ। ਪਰਾਂਦੇ ਕਰੋ ਮੋਹਰੇ ਜਰਾ। ਆ ਲਓ, ਸੋਹਣੀਆਂ ਲੱਗਦੀਆਂ ਆ। ਪੰਜਾਬੀ ਜੁੱਤੀ ਪੇ ਪੂਰੀ ਲੁੱਕ ਦਿਖਾਓ। ਓਏ ਆਉਂਦੀਆਂ ਨਹੀਂ, ਤੁਸੀਂ ਇੱਧਰ ਆਵੋ।
ਇੱਧਰ ਇੱਧਰ ਆਓ ਤੁਸੀਂ, ਇੱਧਰ ਆਓ ਲਾਈਟ 'ਚ। ਅਸੀਂ ਇੱਧਰ ਆਈਏ, ਤੁਸੀਂ ਇੱਧਰ ਆਓ। ਅਸੀਂ ਇੱਧਰ ਆਉਂਦੇ, ਤੁਸੀਂ ਉੱਧਰ ਆਓ। ਇੱਧਰ ਹੁਣ ਦਿਖਾਓ।
ਤੁਸੀਂ ਪੂਰੀਆਂ ਨਹੀਂ ਆਉਂਦੀਆਂ ਹੈਗੀਆਂ।
ਪਿੱਛੇ ਚੱਲ।
ਮੁੰਡੇ ਨੂੰ ਢਾ ਲਿਓ,
ਹੁਣ ਠੀਕ ਆ,
ਤੂੰ ਐਨ ਹੋ ਜਾ।
ਠੀਕ ਆ ਹੁਣ।
ਚਲੋ ਜੀ, ਚਲੋ ਚਲੋ, ਟਾਈਮ ਨਾ ਖਰਾਬ ਕਰੇ, ਚੱਲੀਆਂ ਵੀਡੀਓ ਬਣਾਉਣ।
ਚੱਲ ਚੱਲੀਏ, ਚੱਲ ਚੱਲੀਏ।
ਚਲੋ ਜੀ, ਬਣੇ ਰਹੀਏ ਸਾਡੇ ਬਲੌਗ ਦੇ ਨਾਲ। ਹਾਂਜੀ, ਦੇਖ ਸਕਦੇ ਆ ਜੀ ਪੌਣੇ ਅੱਠ ਹੋ ਗਏ ਆ ਤੇ ਮੰਮੀ ਇੱਧਰ ਕਰਦੇ ਪਏ ਆ ਪਾਠ ਤੇ ਆਪਾਂ ਬੜੇ ਲੱਗੇ ਸੀ ਹੁਣ ਰਸੋਈ ਦੇ ਵਿੱਚ। ਤੇ ਇੱਧਰ ਪਿਆਜ਼ ਕੱਟ ਲਿਆ ਆ, ਵਿੱਚੇ ਪਾਇਆ ਹੋਇਆ ਜੀਰਾ, ਟਮਾਟਰ ਤੇ ਹਰੀਆਂ ਮਿਰਚਾਂ। ਤੇ ਇੱਧਰ ਘੀਆ ਕੱਟਿਆ ਸੀਗਾ ਮੈਂ, ਇਹਨੂੰ ਲਾਉਂਗੀ ਹੁਣ ਮੈਂ ਕੱਲ੍ਹ ਤੜਕਾ ਕੱਟ ਕੇ ਇੱਧਰ ਰੱਖ ਦੇਣਾ, ਇਹਨੂੰ ਧੋਤਾ ਨਹੀਂ ਅਸੀਂ। ਤੇ ਇੱਧਰ ਦੁਪਹਿਰ ਵਾਲੇ ਥੋੜ੍ਹੇ ਜਿਹੇ ਆਲੂ ਬਚੇ ਸੀ, ਇਹ ਵੀ ਮੈਂ ਚਾਵਲਾਂ ਦੇ ਵਿੱਚੇ ਪਾ ਲੈਣੇ। ਤੇ ਇੱਧਰ ਚਾਵਲ ਭਿੱਜਣੇ ਪਾ ਦਿੱਤੇ ਆ। ਤੇ ਅੱਜ ਮੈਂ ਬਣਾਉਂਗੀ ਨਿਊਟਰੀ ਵਾਲੇ ਚਾਵਲ, ਤੇ ਬਣਾਉਂਦੇ ਆ, ਨਾਲੇ ਤੁਹਾਨੂੰ ਦਿਖਾਉਂਦੇ ਆ ਕਿ ਅਸੀਂ ਕਿੱਦਾਂ ਬਣਾਉਂਦੇ ਆ। ਇੱਧਰ ਪਲਕ, ਪਲਕ ਆਜਮਾ, ਤੇ ਇੱਧਰ ਪਲਕ ਵੀ ਟਿਊਸ਼ਨ ਤੋਂ ਆ ਗਈ ਆ ਤੇ ਇਹ ਮੈਡਮ ਜੀ ਇੱਧਰ ਬੈਠੀ ਆ। ਤੇ ਟਾਈਮ ਹੋ ਗਿਆ ਸ਼ਾਮ ਦਾ ਤੇ ਪਾਣੀ ਪੂਣੀ ਅਸੀਂ ਭਰ ਲਿਆ ਆ ਤੇ ਰਾਤ ਹੀ ਹੋ ਚੱਲੀ ਆ। ਤੇ ਇੱਧਰ ਸਾਡੇ ਕੱਪੜੇ ਸੁੱਕੇ ਨਹੀਂ ਹੈਗੇ ਤੇ ਅਸੀਂ ਇੱਧਰ ਬਲੋਰ ਲਾ ਕੇ ਲਓ ਜੀ, ਬਲੋਰ ਲਾ ਕੇ ਸਾਰੇ ਕੱਪੜੇ ਸੁਕਾ ਲਏ ਆ, ਕੁਛ ਕੁ ਦੀਆਂ ਤਹਿਆਂ ਮਾਰ ਲਈਆਂ ਆ ਤੇ ਕੁਛ ਕੱਪੜੇ ਸਾਡੇ ਪਏ ਆ, ਤੇ ਹੁਣ ਅਸੀਂ ਇਹਨਾਂ ਕੱਪੜਿਆਂ ਨੂੰ ਸਾਂਭਦੇ ਆ ਤੇ ਬਣੇ ਰਹੀਓ ਸਾਡੇ ਬਲੌਗ ਦੇ ਨਾਲ ਤੇ ਮਿਲਦੇ ਆ ਜੀ ਤੁਹਾਨੂੰ ਦੁਬਾਰਾ।
ਲਓ ਜੀ, ਇੱਧਰ ਟਾਈਮ ਸਾਢੇ ਅੱਠ ਹੋ ਗਏ ਆ ਤੇ ਇੱਧਰ ਹੋ ਰਹੀ ਆ ਹੁਣ ਰਾਤ ਦੇ ਖਾਣੇ ਦੀ ਤਿਆਰੀ, ਹਨਾ?
ਹੋਰ ਕੀ,
ਕੀ ਬਣ ਰਿਹਾ ਅੱਜ?
ਅੱਜ ਨਿਊਟਰੀ ਵਾਲੇ ਚਾਵਲ ਬਣਨ ਲੱਗੇ ਆ।
ਠੀਕ ਆ,
ਇੱਧਰ ਜਦ ਤੱਕ ਮੈਂ ਤੜਕਾ ਭੁੰਨੂਗੀ, ਮੈਂ ਜਿੱਦਾਂ ਪਹਿਲਾਂ ਦੱਸਿਆ ਸੀ ਕਿ ਤੜਕਾ ਮੈਂ ਤਿਆਰ ਕਰ ਲਿਆ ਹੈ। ਇੱਧਰ ਪਾਣੀ ਰੱਖਿਆ ਗਰਮ, ਇਹ 'ਚ ਪਾਵਾਂਗੇ ਨਿਊਟਰੀ। ਨਿਊਟਰੀ ਇੰਨੀ ਕੁ ਨਿਕਲੀ ਆ, ਬਹੁਤ ਆ ਇੰਨੀ ਕੁ।
ਸਰ ਜੂਗਾ।
ਥੋੜੇ ਜਿਹੇ ਆਲੂ ਪਾ ਲਾਂਗੇ ਇਹਦੇ ਵਿੱਚ।
ਹੂੰ, ਠੀਕ ਆ।
ਪਾ ਲਈਏ ਤੇਲ, ਜਦ ਤੱਕ ਤੇਲ ਹੁੰਦਾ, ਤੇਲ ਜਦ ਤੱਕ ਗਰਮ ਹੁੰਦਾ ਆ।
ਪਿਆਜ਼ ਕੱਟ ਲਿਆ।
ਪਿਆਜ਼ ਵੀ ਸਾਰਾ ਕੁਝ ਕੀਤਾ ਪਿਆ ਆ, ਦੇਖੋ ਜੀ।
ਹੂੰ,
ਜੀਰਾ ਵੀ ਵਿੱਚ ਪਾ ਲਿਆ ਤੇ ਇੱਧਰ ਹਰੀਆਂ ਮਿਰਚਾਂ ਤੇ ਟਮਾਟਰ, ਆਲੂ, ਨਿਊਟਰੀ ਤੇ ਇੱਧਰ ਮੈਂ ਚੌਲ ਭਿੱਜਣੇ ਪਾ ਲਏ ਸੀਗੇ।
ਤੇ ਨਿਊਟਰੀ, ਸਾਰਾ ਸਮਾਨ ਤਿਆਰ ਆ।
ਸਾਰਾ ਕੁਝ ਇੱਕਦਮ ਤਿਆਰ ਆ।
ਠੀਕ ਠੀਕ ਆ, ਚਲੋ ਮਿਲਦੇ ਆ ਫਿਰ, ਹਨਾ? ਲਾ ਲਈਏ ਤੜਕਾ।
ਹੋ ਜਵੇ ਤੇਲ ਗਰਮ ਤੇ ਫਿਰ ਬਾਅਦ ਚ ਫਿਰ ਲਾਉਂਦੇ ਆ ਤੜਕਾ ਤੇ ਤੁਹਾਨੂੰ ਵੀ ਦਿਖਾਉਂਦੇ, ਨਾਲੇ ਨਿਊਟਰੀ ਹੁਣ ਕਰ ਲਈਏ।
ਹਾਂਜੀ, ਬੋਇਲ ਇੱਧਰ ਨਿਊਟਰੀ ਲਈ ਪਾਣੀ ਰੱਖਿਆ ਨਾ ਗਰਮ ਹੋਣਾ।
ਹੋਰ ਕੀ, ਹਾਂ, ਕੱਢ ਲਈਏ ਨਾ ਗਰਮ ਪਾਣੀ ਚੋਂ
ਠੀਕ ਠੀਕ ਹੈ, ਠੀਕ ਹੈ, ਚਲੋ।
ਤੇ ਫਿਰ ਕਰਦੇ ਆ ਤੜਕੇ ਦੀ ਤਿਆਰੀ।
ਹੂੰ,
ਲਓ ਜੀ, ਤੇਲ ਤਾਂ ਹੋ ਗਿਆ ਆ, ਹੁਣ ਇਹਦੇ ਚ ਪਾਉਣੇ ਆ ਪਿਆਜ਼। ਪਿਆਜ਼ਾਂ ਦੇ ਨਾਲ ਹੀ ਮੈਂ ਜੀਰਾ ਪਾਤਾ। ਭੁੜਕਦਾ ਬਹੁਤ ਜ਼ਿਆਦਾ ਆ, ਪਤਾ ਨਹੀਂ ਇਹਨੂੰ ਕੀ ਗੱਲ ਆ। ਇੱਧਰ ਨਿਊਟਰੀ ਵੀ ਹੋ ਹੀ ਗਈ ਆ।
ਹੋ ਗਈ ਹੈ, ਚਲੋ
ਹੋਰ ਕੀ, ਹੁਣ ਇਹਨੂੰ ਮੈਂ ਕੱਢਦੀ ਆ, ਬੰਦ ਕਰ ਦਿੰਦੀ। ਹਲਦੀ ਵਾਲੇ ਬਣਾਉਣੇ ਆ ਕਹਿੰਦੀ, ਹਲਦੀ ਪਾ ਕੇ।
ਠੀਕ ਆ। ਬੜੇ ਚਿਰ ਬਾਅਦ ਬਣਾਉਣ ਲੱਗੇ ਹਲਦੀ ਵਾਲੇ ਨਾ ਆਪਾਂ।
ਆਹੋ, ਅੱਗੇ ਇੱਕ ਵਾਰੀ ਨਿਊਟਰੀ ਦੀ ਸਬਜ਼ੀ ਪਈ ਸੀਗੀ, ਮੈਂ ਸਬਜ਼ੀ ਵਾਲੇ ਚੌਲ ਬਣਾ ਦਿੱਤੇ ਤੇ ਸਬਜ਼ੀ ਵਿੱਚੇ ਪਾਤੀ, ਨਿਊਟਰੀ ਸੀਗੀ, ਆਲੂ ਸੀਗੇ, ਵਿੱਚੇ ਪਾਤੇ।
ਹਾਂਜੀ, ਚਲੋ ਥੋੜੇ ਜਿਹੇ ਹੋ ਜਾਣ।
ਥੋੜੇ ਜਿਹੇ ਗੋਲਡਨ ਬਰਾਊਨ ਹੋ ਜਵੇ, ਉਸ ਤੋਂ ਬਾਅਦ ਫਿਰ ਟਮਾਟਰ ਪਾਵਾਂਗੇ, ਫਿਰ ਬਾਕੀ ਸਮਾਨ ਸਾਰਾ ਪਾਵਾਂਗੇ।
ਠੀਕ ਆ।
ਲਓ ਜੀ, ਇੱਧਰ ਤੋਂ ਹੁਣ ਪਿਆਜ਼ ਤਾਂ ਹੋ ਗਿਆ ਗੋਲਡਨ ਬਰਾਊਨ, ਹੁਣ ਇਹਦੇ ਵਿੱਚ ਹਰੀਆਂ ਮਿਰਚਾਂ ਤੇ ਟਮਾਟਰ। ਓਏ ਹੋਏ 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 ਹੋਏ, ਹਾਂ, ਨਾ ਨਾ ਬੇਟਾ ਨਾ।
ਥੰਮ ਜਾਓ ਬੇਟਾ, ਜਰਾ ਥੰਮ ਜਾਓ।
ਇਹਦੇ ਵਿੱਚ ਪਾਵਾਂਗੇ ਨਮਕ, ਥੋੜੀ ਜਿਹੀ ਪਾਵਾਂਗੇ ਹਲਦੀ, ਕਿਉਂਕਿ ਮੇਰੀ ਕੁੜੀ ਕਹਿੰਦੀ ਆ ਹਲਦੀ ਵਾਲੇ ਖਾਣੇ ਆ।
ਹਲਦੀ ਵਾਲੇ ਖਾਣੇ ਆ। ਲਾਲ ਮਿਰਚ ਨਹੀਂ ਪਾਣੀ ਅੱਜ?
ਮਾਣੀ ਇਹ ਦੇਗੀ ਮਿਰਚ, ਉਹ ਤਾਂ ਹੈਗੀ ਦੇਗੀ ਮਿਰਚ ਦਾ ਤੜਕਾ,
ਉਹ ਤਾਂ ਪਾਣੀ ਆ, ਮੰਮਾ ਦਾ ਮੈਜਿਕ ਮਸਾਲਾ ਆ।
ਉਹ ਤਾਂ ਹੈ ਮੈਜਿਕ ਮਸਾਲਾ। ਸਾਰੇ ਪਾਇਆ ਕਰੋ ਦੇਗੀ ਮਿਰਚ ਦਾ ਕਲਰ ਬਹੁਤ ਸੋਹਣਾ ਬਣਦਾ ਹੈ, ਕਿ ਇਹ ਕਿਹੜਾ ਕੌੜੀ ਹੁੰਦੀ ਆ ਹਨਾ।
ਹੂੰ,
ਤੇ ਲਓ ਜੀ, ਹੁਣ ਇਹ ਥੋੜਾ ਜਿਹਾ ਟਮਾਟਰ ਹੋ ਜਾਵੇ ਸੌਫਟ ਤੇ ਫਿਰ ਇਹਦੇ ਵਿੱਚ ਬਾਕੀ ਜਿਹੜਾ ਸਮਾਨ ਆ ਉਹ ਸਾਰਾ ਪਾਵਾਂਗੇ। ਨਿਊਟਰੀ ਵੀ ਕਰ ਲਈ ਆ।
ਚਲੋ ਠੀਕ ਹੈ।
ਸਿਰਫ ਇਹ ਹੁੰਦਾ ਆ ਮਾੜੇ ਜਿਹੇ ਦੇਗੀ ਮਿਰਚ ਪਾਓ ਨਾ, ਇਹ ਥੋੜੀ ਥੱਲੇ ਲੱਗਦੀ ਰਹਿੰਦੀ ਹੈ ਥੋੜੇ ਮਸਾਲੇ।
ਚਲ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਿਊਟਰੀ। ਨਿਊਟਰੀ ਥੋੜੀ ਸੀਗੀ, ਮੈਂ ਕਿਹਾ ਜਿੰਨੀ ਹੈਗੀ ਉਨੀ ਕੁ ਸਹੀ ਹਨਾ, ਉਨੀ ਕੁ ਉਨੀ ਕੁ ਪਾ ਲੈਂਦੇ ਆ ਹਨਾ।
ਹੋਰ ਕੀ। ਨਹੀਂ, ਸਹੀ ਆ, ਜ਼ਿਆਦਾ ਵੀ ਨਹੀਂ ਵਧੀਆ ਲੱਗਦੀ, ਥੋੜੀ ਵਧੀਆ ਲੱਗਦੀ ਹੈ। ਕਿੰਨੇ ਗਲਾਸ ਆ?
ਇਹ ਇੱਕੋ ਗਲਾਸ ਆ।
ਠੀਕ ਹੈ, ਠੀਕ ਹੈ।
ਨਿਊਟਰੀ ਨੂੰ ਵੀ ਥੋੜਾ ਜਿਹਾ ਮਸਾਲਾ ਜਿਹਾ ਲੱਗ ਜੂਗਾ ਤੇ ਇਹਦੇ ਵਿੱਚ ਇਹ ਪਾ ਦੇਣੇ ਮੈਂ ਆਲੂ। ਇਹਨਾਂ ਦੁਪਹਿਰੇ ਮੈਂ ਪਕੌੜਿਆਂ ਲਈ ਕੱਟੇ ਸੀ ਆਲੂ, ਥੋੜੇ ਜ਼ਿਆਦਾ ਸੀਗੇ, ਫਿਰ ਮੈਂ ਰੱਖ ਲਏ ਤੇ ਮੈਂ ਕਿਹਾ ਚੱਲ ਇਹਨੂੰ ਮੈਂ ਚੌਲਾਂ ਵਿੱਚ ਪਾ ਲੈਂਦੀ ਆ, ਬਹੁਤ ਸੋਹਣੇ ਲੱਗਦੇ ਆ।
ਹੋਰ ਕੀ।
ਦੇਖ ਸਕਦੇ ਆ ਜੀ ਕਲਰ। ਗੈਸ ਥੋੜਾ ਜਿਹਾ ਘੱਟ ਹੀ ਕੀਤਾ ਆ। ਹੁਣ ਮੈਂ ਇੱਧਰ ਚਾਵਲ ਥੋੜੇ ਧੋ ਕੇ, ਇੱਦਾਂ ਤਾਂ ਮੈਂ ਧੋ ਕੇ ਰੱਖੇ ਹੋਏ ਆ ਚੰਗੀ ਤਰ੍ਹਾਂ, ਬਸ ਹੁਣ ਇਹਨੂੰ ਪਾਣੀ ਪਾਣੀ ਚੋਂ ਕੱਢ ਦੇਵਾਂ ਇਹਨਾਂ ਨੂੰ।
ਕਿੰਨਾ ਚਿਰ ਭਿੰਤੇ ਆਪਾਂ ਚਾਵਲ?
ਇਹਨੂੰ ਮੈਂ ਅੱਧਾ ਘੰਟਾ ਹੋ ਹੀ ਗਿਆ ਆ।
ਠੀਕ ਹੈ, ਠੀਕ ਹੈ।
ਤੇ ਬਸ ਮੈਂ ਪਾ ਲੈਣਾ ਇਹਦੇ ਵਿੱਚ।
ਇਕੱਠੇ ਪਾ ਦੇਣੇ?
ਹੋਰ ਕੀ, ਸਾਰਾ ਕੁਛ ਨਾਲ ਹੀ ਹੋ ਜਾਣਾ ਆ।
ਓਕੇ।
ਇੱਕ ਵੱਡਾ ਗਲਾਸ ਪਾਇਆ ਸੀਗਾ, ਮੈਂ ਕਿਹਾ ਮੈਂ ਸਾਰਿਆਂ ਨੇ ਚਾਵਲ ਖਾ ਲੈਣੇ ਆ।
ਠੀਕ ਹੈ, ਠੀਕ ਹੈ।
ਤੇ ਇਹਦੇ ਵਿੱਚ ਮੈਂ ਪਾਣੀ ਮਿਣ ਕੇ ਰੱਖਿਆ ਹੋਇਆ ਆ। ਗੈਸ ਕਰੀਏ ਥੋੜਾ ਜਿਹਾ ਤੇਜ਼। ਲਓ ਜੀ, ਪਾਣੀ ਮੈਂ ਮਿਣਿਆ ਆ ਦੋ ਗਲਾਸ। ਜਦੋਂ ਥੋੜਾ ਜਿਹਾ ਗੜਕਾ ਲੱਗ ਜਾਊਗਾ, ਇਸ ਤੋਂ ਬਾਅਦ ਫਿਰ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਗਰਮ ਮਸਾਲਾ, ਬਸ ਹੋਰ ਵਿੱਚ ਕੁਝ ਨਹੀਂ ਪਾਉਣਾ ਹੈਗਾ, ਇੰਨੇ ਵਿੱਚ ਹੀ ਸਵਾਦ ਬਣੂਗੇ।
ਹੂੰ।
ਚਲੋ ਜੀ, ਫਿਰ ਦਿਖਾਲਦੇ ਆ ਤੁਹਾਨੂੰ ਜਰਾ ਹੋ ਜਾਵੇ ਗੜਕਾ ਗੁੜਕਾ ਲੱਗ ਜਾਵੇ ਇਹਨੂੰ, ਫਿਰ ਤੁਹਾਨੂੰ ਦਿਖਾਲਦੇ ਆ।
ਹਾਂਜੀ, ਲਓ ਜੀ, ਟਾਈਮ ਨੌ ਵੱਜ ਚੱਲੇ ਆ ਜੀ ਤੇ ਇੱਧਰ ਆਪਾਂ ਆਏ ਸੀ ਹੁਣ ਦੁੱਧ ਲੈ ਕੇ।
ਹੋਰ ਕੀ,
ਦੁੱਧ ਹੋਇਆ ਜੀ ਖਤਮ ਤੇ ਨਾਲ ਇੱਧਰ ਉਈ
ਮੈਂ ਕਿਹਾ ਮੈਂ ਕਿਹਾ ਦਹੀਂ ਵੀ ਲਾ ਲਾਂਗੇ ਨਾ।
ਹਾਂ, ਦੁੱਧ ਦਾ ਦੋ ਲੈ ਕੇ ਆਇਆ ਨਾ, ਇੱਕ ਰੱਖ ਲਓ ਤੇ ਇੱਕ ਦਹੀਂ ਲਾਉਣ ਵਾਸਤੇ। ਤੇ ਚਾਵਲ ਬਣ ਗਏ, ਦਿਖਾਓ ਜਰਾ।
ਹੋਰ ਹੋਰ ਦਿਖਾਲਦੇ ਆ। ਸਿਮ ਤੇ ਰੱਖ
ਲਓ ਜੀ ਚਾਵਲ, ਕੀ ਬਾਤ ਹੈ, ਨਿਊਟਰੀ ਵਾਲੇ ਚਾਵਲ।
ਦੇਖ ਸਕਦੇ ਆ ਜੀ ਕੱਲੇ ਕੱਲੇ
ਇਹ ਦੇਖਣ ਨੂੰ ਪਤਾ ਕਿੱਦਾਂ ਲੱਗਦੇ ਇਹ ਵੀਡੀਓ ਵਿੱਚ ਮਿੱਠੇ ਚੌਲ, ਅਮ ਪਰ ਇਹ ਹੈਗੇ ਲੂਣ ਵਾਲੇ, ਨਿਊਟਰੀ ਵਾਲੇ।
ਮਿੱਠੇ ਚੌਲ ਚੌਲ ਦਾ ਨਹੀਂ
ਪਾਓ, ਭੁੱਖ ਬਹੁਤ ਲੱਗੀ ਆ, ਖਾਈਏ।
ਸੱਚੀ ਭੁੱਖ। ਮੈਂ ਨਾਲ ਪਕੌੜੀਆਂ ਵਾਲਾ ਦਹੀਂ ਬਣਾਇਆ, ਪੱਲੂ ਨੂੰ ਪੁੱਛਦੀ ਆ ਸਿੰਪਲ ਦਹੀਂ ਲੈਣਾ ਆ ਹਨਾ।
ਹਾਂ, ਪੁੱਛ ਲਓ, ਪੁੱਛ ਲਓ, ਪੁੱਛ ਲਓ, ਪੁੱਛ ਲਓ। ਚਲੋ ਹੋਰ ਹੋਰ ਪਾਓ ਰੋਟੀ।
ਚਲੋ ਪਾਈਏ ਰੋਟੀ ਫਿਰ। ਰੂਬਾ ਚਲੋ ਰੋਟੀ ਪਾਈਏ।
ਆਇਓ ਪੁੱਤ, ਰੋਟੀ ਖਾਵਾਂਗੇ। ਲਓ ਜੀ, ਹੁਣ ਖਾਂਦੇ ਆ ਜੀ ਰੋਟੀ। ਰੋਟੀ ਖਾ ਕੇ ਮਿਲਦੇ ਆ ਜੀ ਫਿਰ, ਬਣੇ ਰਹੀਓ ਸਾਡੇ ਬਲੌਗ ਨਾਲ। ਲਓ ਜੀ, ਇੱਧਰ ਆ ਗਏ ਆ ਜੀ ਚਾਵਲ। ਹਾਂਜੀ, ਦਹੀਂ ਨਾਲ।
ਖਾ ਕੇ ਦੇਖਦੇ ਹਾਂ ਹੁਣ।
ਚਲੋ, ਨਹੀਂ ਬਹੁਤ ਸਵਾਦ ਆ, ਮੈਂ ਖਾ ਕੇ ਦੇਖ ਲਿਆ ਆ, ਮਜ਼ਾ ਆ ਗਿਆ ਖਾ ਕੇ ਵੈਸੇ। ਤੇ ਮੈਂ ਲਊਂਗਾ ਨਾਲ ਜਿਹੜੀ ਕੱਲ੍ਹ ਵਾਲੀ ਪਨੀਰ ਦੀ ਥੋੜੀ ਸਬਜ਼ੀ ਨਹੀਂ ਪਈ, ਥੋੜੀ ਜਿਹੀ ਪਈ ਦੇ ਦਿਓ, ਮੈਂ ਨਾਲ ਇਹਦੇ ਖਾ ਕੇ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ।
ਤੇ ਚਾਵਲ ਨਿਊਟਰੀ ਵਾਲੇ ਬਹੁਤ ਸਵਾਦ ਬਣੇ, ਰੈਸਪੀ ਦੱਸੀ। ਹਾਂ, ਬਾਅਦ ਬਣਾ ਕੇ ਦੇਖਿਓ ਜੀ, ਬਹੁਤ ਸਵਾਦ ਬਣੇ ਆ ਜੀ। ਲਓ ਜੀ, ਤੇ ਸਬਜ਼ੀ ਵੀ ਆ ਗਈ ਹੈ ਮੇਰੀ, ਗਰਮ ਹੋ ਗਏ। ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ।
ਗਰਮ ਹੋ ਗਏ ਆ।
ਬਹੁਤ ਆ, ਬਹੁਤ ਆ।
ਚਾਵਲ ਵੀ ਗਰਮ ਹੈ।
ਕੋਈ ਨਹੀਂ, ਕੋਈ ਨਹੀਂ। ਲਓ ਜੀ, ਇੱਧਰ ਟਾਈਮ ਹੋ ਗਿਆ ਜੀ ਸਾਢੇ ਨੌ ਤੇ ਪਲਕ ਹੁਣੀ ਲੱਗੇ ਲਵਾਉਣ ਮਹਿੰਦੀ।
ਨਹੀਂ। ਨੀਂਦ ਆਉਣ ਡਈ ਆ।
ਹਾਂਜੀ, ਕਿੱਦਾਂ, ਨੀਂਦ ਆਉਣ ਡਈ ਆ ਯਾਰ? ਨੀਂਦ ਕਿਉਂ ਆਉਣ ਡਈ ਤੈਨੂੰ?
ਯਾਰ, ਮੈਂ ਸਵੇਰੇ ਛੇ ਵਜੇ ਦੀ ਉੱਠੀ ਆ।
ਤੇ ਚੱਲ ਮਹਿੰਦੀ ਲਵਾ ਕੇ ਸੋ ਜੀ ਮੁੜ ਕੇ। ਲਓ ਜੀ, ਇੱਧਰ ਵੀ ਲੱਗ ਰਹੀ ਹੈ ਜੀ। ਚਲੋ ਲਵਾ ਲਓ ਤੁਸੀਂ। ਦੋਨਾਂ ਹੱਥ ਲਵਾਉਣੀ, ਇੱਕ ਹੱਥ ਲਵਾਉਣੀ ਬੱਲੂ?
ਫਿਲਹਾਲ ਤਾਂ ਇੱਕ ਤੇ ਸੋਚ ਰਹੀ ਹਾਂ।
ਹੂੰ, ਤੂੰ ਇੱਕ ਤੇ ਹੀ? ਚਲੋ ਜੀ, ਇੱਕ ਇੱਕ ਹੱਥ ਤੇ ਲਾਉਣੀ।
ਬਾਕੀ ਦੇਖਦੀ ਹਾਂ, ਗੋਲਾ ਗੋਲਾ ਵੀ ਥੱਲੇ ਥੱਲੇ ਆਸੇ ਪਾਸੇ ਡਿਜ਼ਾਈਨ ਪਾ ਦੂੰਗੀ ਤੇ।
ਠੀਕ ਠੀਕ ਠੀਕ, ਚਲੋ ਓਕੇ ਜੀ। ਹਾਂਜੀ, ਕਿੱਦਾਂ ਜੀ, ਲਵਾਉਣੀ ਤੁਸੀਂ?
ਮੈਂ ਇੱਕ ਹੱਥ ਦੇ ਲਵਾ ਲੈਣੀ।
ਤੂੰ ਵੀ ਲਵਾ ਲਾ ਇੱਕ ਹੱਥ ਤੇ ਹੁਣ, ਆਏ ਤਾਂ ਹੈਗੇ ਆ ਲਾਉਣ।
ਹੋਰ ਕੀ, ਮੈਂ ਤਾਂ ਚੱਦਰ ਚੁੱਦਰ
ਤੇ ਮੈਂ ਕਿਹਾ ਚਲੋ ਦੇਖ, ਹੋਰ ਹੋਰ ਕਰ ਲਓ ਚੱਦਰ।
ਸਿੱਖਾ ਲਿਆ।
ਚਲੋ ਬਣੇ ਰਹੀਓ ਬਲੌਗ ਨਾਲ ਜੀ। ਦਿਖਾ ਮਹਿੰਦੀ ਮੁੰਦੀ ਲਾ ਕੇ ਫਿਰ ਦਿਖਾਉਂਦੇ ਆ ਜੀ ਕਿੱਦਾਂ ਦੀ ਲੱਗਦੀ ਆ। ਕੁੜੀਆਂ ਤਾਂ ਦੋਨੋਂ ਲਵਾ ਰਹੀਆਂ ਆ।
ਮੈਂ ਕਿਹਾ ਘਰੇ ਲਵਾ ਲਈ ਹੋਵੇ।
ਹਾਂ, ਹੋਰ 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 ਚਲੋ ਠੀਕ। ਦਸ ਵੱਜ ਚੱਲੇ ਆ ਤੇ ਇੱਧਰ ਦੇਖੋ ਜੀ,
ਮਹਿੰਦੀ ਦੇਖੋ ਕਿੰਨੀ ਸੋਹਣੀ,
ਯਾਰ, ਸੋਹਣੀ ਲੱਗੀ ਬਹੁਤ।
ਮਹਿੰਦੀ ਵਾਕਈ ਬਹੁਤ ਸੋਹਣੀ ਬਣਾਈ ਆ।
ਬਹੁਤ ਸੋਹਣੀ ਉੱਧਰ ਵੀ।
ਹਾਂ
ਹਨਾ।
ਮਹਿੰਦੀ ਵਾਕਈ ਬਹੁਤ ਸੋਹਣੀ ਲਾਉਂਦੇ ਆ ਇਹ।
ਹਾਂ, ਲਓ ਜੀ, ਇਹਨਾਂ ਦੋਨਾਂ ਕੁੜੀਆਂ ਦੇ ਲੱਗ ਚੱਲੀ ਆ ਤੇ ਹੁਣ ਲਵਾਊਗੀ ਸਾਡੀ ਮਨਪ੍ਰੀਤ ਕੌਰ
ਮਾਤਾ ਦੇ ਵੀ ਲੱਗਣੀ ਹੈ।
ਇੱਕ ਹੱਥ ਬਸ ਬੇਲ ਪਾਉਣੀ ਬਸ, ਅਰੇਬੀਅਨ
ਇੱਕ ਹੱਥ ਤੇ। ਚਲੋ ਚਲੋ, ਅਰੇਬੀਅਨ ਬੇਲ। ਚਲੋ
ਬੇਲ ਨਹੀਂ, ਅਰੇਬੀਅਨ।
ਅਸੀਂ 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 ਭਾਈ ਰੱਖ ਲਿਆ, ਅਸੀਂ ਅਰੇਬੀਅਨ ਮਹਿੰਦੀ ਲਾਉਣੀ।
ਚਲੋ,
ਮਾਸੀ ਅਰੇਬੀਆ ਤੋਂ ਆਈ।
ਆਹ ਤਾਂ ਤੁਸੀਂ ਕਿਹਾ, ਮੈਂ ਮੈਂ ਤਾਂ ਲਾਉਂਦਾ ਨਹੀਂ ਪਤਾ, ਮੈਨੂੰ ਤਾਂ ਸ਼ੌਂਕ ਹੋਇਆ ਨਹੀਂ ਮਹਿੰਦੀ ਮੁੰਦੀ ਦਾ। ਮੈਂ ਲਵਾ ਤੁਹਾਡੇ ਕਰਕੇ ਬੁਲਾਇਆ,
ਇਹਦਾ ਹੱਥ ਹੋ ਚਲਾ ਪੂਰਾ।
ਮੈਂ ਕਿਹਾ ਚਲੋ
ਪਿਤਾ ਜੀ ਵੀ ਪਿੱਛੇ ਵੀ ਲੱਗੇਗੀ।
ਚਲੋ ਲਵਾ ਲਓ ਫਿਰ।
ਆ ਤਾਂ
ਦਿਖਾ ਬਲੂ, ਹੋ ਗਿਆ ਹੱਥ ਪੂਰਾ ਇੱਕ।
ਆਏ।
ਲਓ ਜੀ, ਇੱਧਰ ਵੀ ਲੱਗੀ ਲੱਗਣ। ਚਲੋ ਲਵਾ ਲਓ, ਲਵਾ ਲਓ। ਤੇਰੇ ਵੀ ਹੋ ਗਿਆ ਪੂਰਾ ਹੱਥ ਤੇ ਬੈਕ ਤੇ ਲੱਗ ਰਹੀ ਆ।
ਹੂੰ।
ਠੀਕ ਠੀਕ ਠੀਕ, ਚਲੋ। ਡਿਜ਼ਾਈਨ ਬੜੇ ਵਾਕਈ ਬੜਾ ਵਧੀਆ ਬਣਾਉਂਦੇ ਆ,
ਬਾਂਹ ਤੱਕ ਜਾਂਦੀ ਹੈ।
ਹਨਾ?
ਹੂੰ, ਨਹੀਂ
ਚਲੋ,
ਆਪਾਂ ਤਾਂ ਦੋ ਦੋ ਤਿੰਨ
ਵਾਕਈ ਮਹਿੰਦੀ ਤਾਂ ਬਹੁਤ ਸੋਹਣੀ ਲਾਉਂਦੇ ਆ ਇਹ।
ਹਾਂ,
ਆਪਣੇ ਤਾਂ ਦੋ ਤਿੰਨ ਡਿਜ਼ਾਈਨ ਮਿਲਦੇ ਹੀ ਨੈਟ ਤੋਂ ਬਸ।
ਕਦੀ ਵੀ ਇੱਕ ਡਿਜ਼ਾਈਨ ਕਿਸੇ ਨਾਲ ਮਿਲਦਾ ਨਹੀਂ ਹੁੰਦਾ ਹੈਗਾ, ਹਮੇਸ਼ਾ ਕੋਈ ਨਾ ਕੋਈ ਅਲੱਗ ਹੀ ਹੁੰਦਾ।
ਆਹਾ, ਮਾੜਾ ਮੋਟਾ ਫਰਕ ਪੈ ਪੈ ਹੀ ਜਾਂਦਾ ਆ ਡਿਜ਼ਾਈਨ ਸਾਰਿਆਂ ਦਾ।
ਥੋੜਾ ਜਿਹਾ ਕਲਰ ਜਿਹੜਾ ਨਾ ਉਹ
ਜੀ ਲੱਗ ਗਈ,
ਬਸ ਬਹੁਤਾ ਜ਼ਿਆਦਾ ਭਰਮਾ ਨਾ ਬਣਾਈ, ਨੋਰਮਲ ਜਿਹਾ।
ਲੱਗ ਗਈ ਉਹਦੇ ਲਾਤੇ।
ਇੱਕ ਮਿੰਟ ਆ।
ਦਿਖਾਈਓ ਯਾਰ, ਦਿਖਦੀ ਵੀ ਨਹੀਂ ਹੈਗੀ ਚਸ਼ਮੇ ਤੋਂ।
ਚਲੋ ਬਸ ਕੋਈ ਹੁਣ ਚਸ਼ਮੇ ਤੇ ਉਹ ਚਸ਼ਮੇ ਦਾ ਪਤਾ ਕਹਿੰਦਾ ਤੇਰੇ ਦਾ ਵਾਈਟ ਨਹੀਂ ਮਿਲਦਾ ਸੀ ਫਰੇਮ, ਹਾਂ ਦੂਜਾ ਮਿਲਦਾ ਸੀਗਾ, ਇਸ ਕਰਕੇ ਬਣਿਆ ਨਹੀਂ ਅੱਜ।
ਮੈਂ ਤੇਰੀ ਐਨਕ ਹੈ ਨਹੀਂ ਵੀ ਬਣਾਈ।
ਅੱਜ ਫੇਰ ਪਤਾ ਕਰਨ ਗਿਆ, ਜੇ ਜੇ ਵਾਈਟ ਮਿਲ ਗਿਆ ਤਾਂ ਵਾਈਟ ਬਣੂਗਾ, ਜੇ ਵਾਈਟ ਨਾ ਮਿਲਿਆ ਕੋਈ ਹੋਰ ਲਾਈਟ ਕਲਰ ਦਾ ਬਣ ਜਾਣਾ ਫਿਰ।
ਵਾਈਟ ਹੀ ਬਣੂਗਾ ਵੱਲ। ਅਰੇ ਮੂੰਹ ਮੈਂ ਨਹੀਂ ਹੋਰ ਮੈਂ ਗੂਲ ਬਾਬਾ ਪਾਗਲ ਲੱਗਣਾ ਮੈਂ।
ਫਿਰ ਸੰਭਾਲ ਕੇ ਰੱਖੋ ਉਹਨੂੰ, ਫਿਰ ਨਾ ਤੋੜੋ ਪਹਿਲਾਂ। ਆਹੋ
ਗਲਤੀ ਨਾਲ ਟੁੱਟ ਗਿਆ ਹੁਣ।
ਗਲਤੀ ਨਾਲ ਟੁੱਟ ਗਿਆ।
ਮੈਂ ਤੈਨੂੰ ਹਮੇਸ਼ਾ
ਲਓ ਦਿਖਾ।
ਚਸ਼ਮਾ ਯਾਰ।
ਕਹਿੰਦੀ ਹੁੰਦੀ ਆ, ਐਨਕ ਨੂੰ ਲਾ
ਹੀ
ਲਓ
ਕੇ ਨਹੀਂ ਰੱਖੀਦਾ ਹੁੰਦਾ
ਮੰਮੀ ਦੇਖੋ।
ਜੀ ਬਹੁਤ ਸੋਹਣੀ, ਬਹੁਤ ਸੋਹਣੀ।
ਆ, ਸਿਰ ਤੇ ਕਰ ਲਈਦਾ ਹੁੰਦਾ।
ਚਲੋ ਠੀਕ ਆ ਜੀ, ਹੁਣ ਕਰ ਲਓ ਪੂਰੇ, ਫਿਰ ਦਿਖਾਉਂਦੇ ਆ ਜੀ। ਇੱਧਰ ਲੱਗ ਗਈ ਹੈ ਜੀ ਮਹਿੰਦੀ ਦੋਨੇ ਪਾਸੇ। ਹਾਂ ਦਿਖਾਈ ਦਿਖਾਈ ਚੱਜ ਨਾਲ ਸਹੀ ਤਰ੍ਹਾਂ। ਹਾਂ ਲਿਆ ਤੂੰ ਵੀ ਦਿਖਾ ਵੀ। ਲਓ ਜੀ ਇਹਨੇ ਵੀ ਦੇਖੋ ਇੱਕ ਹੱਥ ਤੇ ਲਵਾਉਣੀ ਸੀਗੀ, ਦੋਨਾਂ ਦੇ ਲਵਾ ਲਈ ਆ ਹੁਣ ਅੱਗੇ ਪਿੱਛੇ। ਠੀਕ ਹੈ ਜੀ। ਤੇ ਆਹ ਸਾਡੀ ਰਹਿ ਗਈ ਹਜੇ, ਇਹਦੇ ਰਹਿ ਗਈ ਬਸ ਲੱਗਣ ਵਾਲੀ ਹੁਣ।
ਹਮਾਰਾ ਕੰਮ ਜ਼ਿਆਦਾ ਹੈ।
ਹੈਂ ਲਓ ਜੀ ਹੁਣ ਦੋਨੋਂ ਜਣੇ ਰਲ ਕੇ ਲਾਉਣਗੇ।
ਲਵਾਵਾਂ ਕੀ ਇੱਧਰ?
ਹੈਂ ਉਹ ਆਪ ਹੀ ਲਾ ਦੇਣਾ ਜਦੋਂ ਲਾਉਣਾ, ਤੂੰ ਕਹਿ ਲਾ ਦਿਓ ਜਿੱਦਾਂ ਤੁਹਾਡਾ ਦਿਲ ਕਰਦਾ।
ਲਾਉਣਾ ਕੀ ਇੱਧਰ? ਯਾਰ ਜੋ ਮਰਜ਼ੀ ਲਾ, ਜੋ ਮਰਜ਼ੀ।
ਆਹ ਚਲੋ ਹੈਂ ਬੱਲੂ, ਇਹ ਕਹਿ ਜੋ ਦਿਲ ਕਰਦਾ ਲਾ ਦਿਓ।
ਚੜਨੀ ਚਾਹੀਦੀ। ਹਾਂ, ਆਹੋ, ਚੜਨੀ ਚਾਹੀਦੀ ਬਸ।
ਹਾਂ ਬਸ।
ਬਸ।
ਲਓ ਜੀ ਟਾਈਮ ਹੋ ਗਿਆ ਸਾਢੇ ਦਸ ਤੇ ਇੱਧਰ ਹੋ ਗਏ ਸਾਰੇ ਜਣੇ ਵਿਹਲੇ ਹੁਣ। ਲਓ ਜੀ ਇੱਧਰ ਵੀ ਬੈਠੀ ਹੈ ਮਹਿੰਦੀ ਲਾ ਕੇ, ਤੇ ਹਾਂਜੀ ਇੱਧਰ ਵੀ ਹੋ ਗਿਆ ਜੀ ਕੰਮ।
ਮਹਿੰਦੀ ਬਹੁਤ ਸੋਹਣੀ ਲਾਈ ਆ ਤੇ ਮਿਹਨਤ ਵੀ ਅਗਲੇ ਨੇ ਕੀਤੀ ਆ ਨਾ।
ਹਾਂ ਤੇ ਲਓ ਜੀ ਇੱਧਰ ਵੀ ਦੋਨੇ ਹੱਥ ਲੱਗ ਗਈ। ਚਲੋ ਤੁਸੀਂ ਕਰੋ ਬਲੌਗ the and ਪਹਿਲਾਂ।
ਹਾਂ, ਬੇਇੱਜ਼ਤੀ।
ਹਾਂ ਲਓ ਜੀ ਲਓ, ਹਾਂ
ਦਿਖਾਈਓ ਮਾੜੀ ਜਿਹੀ।
ਦੇਖਿਓ।
ਪਿੱਛੇ ਕਰਿਓ, ਪਿੱਛੇ ਦਿਖਾਈਓ।
ਬਲੌਗ ਦਾ ਬਾਅਦ ਚ ਕਰਿਓ, ਬਲੌਗ ਦਾ ਕਰੋ ਐਂਡ।
ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ।
ਬੋਲੋ ਇਦਾਂ ਨਾ ਘੁੰਮ
ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਮਿਲਦੇ ਆ ਫਿਰ ਕੱਲ ਇੱਕ ਨਵੇਂ ਬਲੌਗ 'ਚ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.